ਹਾਂਜੀ, ਅੱਠਵੀਂ ਦੇ ਪਿਆਰੇ ਵਿਦਿਆਰਥੀਓ, ਇੱਕ ਵਾਰੀ ਤੁਹਾਡਾ ਆਪਣੇ ਚੈਨਲ ਦੇ ਵਿੱਚ ਫੇਰ ਸਵਾਗਤ ਹੈ। ਇਸ ਵਾਰ ਆਪਾਂ ਤੁਹਾਡੇ ਲਈ ਪ੍ਰੈਕਟਿਸ ਸ਼ੀਟ ਨੰਬਰ ਦੋ ਦਾ ਸੋਲਿਊਸ਼ਨ ਲੈ ਕੇ ਆਏ ਹਾਂ। ਪਹਿਲੀ ਸ਼ੀਟ ਦਾ ਸੋਲਿਊਸ਼ਨ ਤੁਸੀਂ ਦੇਖ ਲਿਆ ਹੋਊ, ਜੇ ਨਹੀਂ ਵੇਖਿਆ ਤਾਂ ਜ਼ਰੂਰ ਵੇਖ ਲੈਣਾ। ਇਹਨਾਂ ਦੋਨਾਂ ਦੇ ਵਿੱਚੋਂ ਹੀ ਤੁਹਾਡਾ ਪਹਿਲਾ ਪੇਪਰ ਹੋਣਾ ਗਾ। ਇਹ ਬੇਟਾ ਸ਼ੀਟ ਤੁਹਾਡੇ ਪੱਕੇ ਪੇਪਰਾਂ ਲਈ ਵੀ ਕਾਫੀ ਜ਼ਰੂਰੀ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਤੁਹਾਨੂੰ ਸਮੇਂ-ਸਮੇਂ ਤੇ ਜੋ ਕੁਝ ਵੀ ਅਪਡੇਟ ਆਪਾਂ ਪਾਉਣੇ ਰਹਿਣਾ ਮਿਲਦਾ ਰਹੇਗਾ। ਹੁਣ ਆਪਾਂ ਪਹਿਲੇ ਹੀ ਸਵਾਲ ਦੇਖਦੇ ਹਾਂ। ਪਹਿਲੀ ਵੀਡੀਓ ਨੂੰ ਵੀ ਜ਼ਰੂਰ ਦੇਖਣਾ ਜੇ ਨਹੀਂ ਦੇਖਿਆ ਤਾਂ। ਪੰਤਾਲੀ ਹਜ਼ਾਰ ਸੱਤ ਸੌ ਛਿਆਨਵੇਂ ਵਿੱਚ ਪੰਜ ਦਾ ਸਥਾਨਕ ਮੁੱਲ, ਪਲੇਸ ਵੈਲਿਊ ਆਫ ਫਾਈਵ ਕਿੰਨੀ ਹੈ? ਪਲੇਸ ਵੈਲਿਊ ਆਫ ਫਾਈਵ, ਜਿੱਥੇ ਬੇਟਾ ਪੰਜ ਲਿਖਿਆ ਉੱਥੇ ਪੰਜ ਹਜ਼ਾਰ ਕਰ ਦਿਓ। ਕਿਉਂ? ਪੰਤਾਲੀ ਸੱਤ ਸੌ ਛਿਆਨਵੇਂ ਦੇ ਵਿੱਚ ਪੰਜ ਜਿੱਥੇ ਲਿਖਿਆ ਉਹਦੇ ਮਗਰ ਜਿੰਨੇ ਵੀ ਨੰਬਰ ਨੇ ਉਨੀਆਂ ਜ਼ੀਰੋ ਪਾ ਦੇਈਦੇ ਹੁੰਦੇ। ਫਿਰ ਨਿਸ਼ਾਨੀ ਕਾਹਦੀ ਹੈ? ਪਲੱਸ ਦੀ। ਫਿਰ ਹੈਗਾ ਗਾ ਸੋਲਾਂ ਸੌ ਅੱਠ ਵਿੱਚ ਛੇ ਦਾ ਸਥਾਨਕ ਮੁੱਲ, ਪਲੇਸ ਵੈਲਿਊ ਆਫ ਸਿਕਸ ਕਿੰਨੀ ਹੈ? ਛੇ ਸੌ। ਸੋਲਾਂ ਸੌ ਅੱਠ, ਛੇ ਦੇ ਵਿੱਚ ਮਗਰ ਦੋ ਡਿਜਿਟ ਨੇ ਤਾਂ ਦੋ ਨੰਬਰ ਲਾ, ਬਰਾਬਰ ਸੱਤ ਏ। ਇਹਦਾ ਮਤਲਬ ਪੰਜ ਹਜ਼ਾਰ ਤੇ ਛੇ ਸੌ ਕਿੰਨੇ ਹੁੰਦੇ ਨੇ? ਮੈਂ ਥੋੜ੍ਹਾ ਕਲਰ ਚੇਂਜ ਕਰਦਾ, ਤੁਹਾਨੂੰ ਸਮਝ ਲਓ। ਛਪੰਜਾ ਸੌ ਬਰਾਬਰ ਹੈ ਸੱਤ ਏ। ਤਾਂ ਇੱਕ ਏ ਦਾ ਮੁੱਲ ਕਿੰਨਾ ਹੋ ਗਿਆ? ਛਪੰਜਾ ਸੌ ਬਟੇ ਸੱਤ। ਛਪੰਜਾ ਸੌ ਨੂੰ ਜੋ ਸੱਤ ਦੇ ਵੰਡੀਏ ਤਾਂ ਕਿੰਨਾ ਆ ਜਾਂਦਾ? ਅੱਠ ਸੌ। ਕਿੰਨਾ ਆ ਜਾਂਦਾ? ਅੱਠ ਸੌ। ਤੇਰਾ ਆਨਸਰ ਪਹਿਲੇ ਦਾ ਕਿੰਨਾ ਆ ਗਿਆ? ਅੱਠ ਸੌ। ਦੇਖੋ, ਇੱਥੇ ਮੁੱਲ ਕਿੰਨਾ ਸੀ? ਪੰਜ ਹਜ਼ਾਰ, ਫਿਰ ਛੇ ਸੌ ਬਰਾਬਰ ਕਿਹਦੇ ਹੈ? ਸੱਤ ਏ ਦੇ। ਛਪੰਜਾ ਸੌ ਬਰਾਬਰ ਹੈ ਸੱਤ ਏ, ਤਾਂ ਇੱਕ ਏ ਦਾ ਮੁੱਲ ਕਿੰਨਾ ਹੋ ਗਿਆ? ਅੱਠ ਸੌ। ਛਪੰਜਾ ਸੌ ਬਟੇ ਸੱਤ। ਬਹੁਤ ਸੌਖਾ ਸੀ ਨਾ। The number of sheet available for making notebook is ਪੰਦਰਾਂ ਹਜ਼ਾਰ। ਮੇਰੇ ਕੋਲ ਸ਼ੀਟਾਂ ਨੇਗੀਆਂ ਕਿੰਨੀਆਂ ਨੇ? ਪੰਦਰਾਂ ਹਜ਼ਾਰ। Each sheet make eight pages of a notebook. ਵੱਡੀ ਸ਼ੀਟ ਹੈ, ਇੱਕ ਸ਼ੀਟ ਦੇ ਨਾਲ ਅੱਠ ਪੰਨੇ ਬਣ ਜਾਂਦੇ ਨੇ। ਤਾਂ ਮੇਰੇ ਕੋਲ ਟੋਟਲ ਪੰਨੇ ਕਿੰਨੇ ਹੋ ਗਏ? ਪੰਦਰਾਂ ਹਜ਼ਾਰ ਤਾਂ ਮੇਰੇ ਕੋਲ ਸ਼ੀਟਾਂ ਸੀ, ਇੱਕ ਸ਼ੀਟ ਤੋਂ ਪੰਨੇ ਕਿੰਨੇ ਬਣਦੇ ਨੇ? ਅੱਠ। ਹੁਣ ਹਰੇਕ ਕਾਪੀ ਦੇ ਵਿੱਚ ਕਿੰਨੇ ਪੰਨੇ ਲੱਗਦੇ ਨੇ? ਚਾਲੀ। Each notebook contain forty pages. ਤਾਂ ਟੋਟਲ ਕਾਪੀਆਂ ਕਿੰਨੀਆਂ ਬਣਨਗੀਆਂ? ਤਾਂ ਕਾਪੀਆਂ ਤਾਂ ਘੱਟ ਹੀ ਬਣਨਗੀਆਂ ਨਾ ਪੰਨਿਆਂ ਤੋਂ, ਕਿਉਂਕਿ ਇੱਕ ਕਾਪੀ ਦੇ ਵਿੱਚ ਚਾਲੀ ਪੰਨੇ ਲੱਗਦੇ। ਉੱਪਰ ਆ ਜਿਹੜਾ ਬੇਟਾ ਪੰਨਿਆਂ ਦੀ ਗਿਣਤੀ ਹੈ, ਨੀਚੇ ਇੱਕ ਕਾਪੀ ਵਿੱਚ ਕਿੰਨੇ ਪੰਨੇ ਲੱਗਦੇ ਨੇ। ਮੈਨੇ ਕੱਢਣਾ ਕੀ ਸੀ? ਕਾਪੀਆਂ ਕਿੰਨੀਆਂ ਲੱਗਣਗੀਆਂ। ਤਾਂ ਉਹਦੇ ਵਾਸਤੇ ਮੈਨੇ ਚਾਲੀ ਨਾਲ ਇਹਨੂੰ ਕੀ ਕਰਤਾ? ਭਾਗ ਕਰਤਾ। ਜਿੰਨੇ ਪੰਨੇ ਸੀ, ਪੰਦਰਾਂ ਹਜ਼ਾਰ ਸ਼ੀਟਾਂ ਨੇ, ਇੱਕ ਸ਼ੀਟ ਦੇ ਨਾਲ ਅੱਠ ਪੰਨੇ ਬਣਦੇ ਨੇ, ਜਿੰਨੇ ਪੰਨੇ ਬਣਦੇ ਨੇ ਉੱਪਰ ਲਿਖਤਾ, ਬਟੇ ਜਿੰਨੇ ਇੱਕ ਕਾਪੀ ਦੇ ਵਿੱਚ ਪੰਨੇ ਨੇ। ਜ਼ੀਰੋ ਨਾਲ ਜ਼ੀਰੋ ਕੱਟ ਦੋ, ਚਾਰ ਏਕਮ ਚਾਰ, ਚਾਰ ਦੂਣੀ ਅੱਠ। ਹੁਣ ਉੱਪਰ ਕਿੰਨਾ ਬਚ ਗਿਆ? ਪੰਦਰਾਂ ਸੌ ਗੁਣਾ ਦੋ। ਪੰਦਰਾਂ ਸੌ ਨੂੰ ਦੋ ਨਾਲ ਗੁਣਾ ਕਰੀਏ ਕਿੰਨਾ ਹੁੰਦਾ? ਤਿੰਨ ਹਜ਼ਾਰ।
ਤਾਂ ਮੇਰੇ ਕੋਲ ਜਿਹੜੀ ਕਾਪੀਆਂ ਨੇ ਉਹ ਕਿੰਨੀਆਂ ਨੇ? ਤਿੰਨ ਹਜ਼ਾਰ ਕਾਪੀ ਹੈ। ਤਾਂ ਕਾਪੀਆਂ ਦੀ ਗਿਣਤੀ ਕਿੰਨੀ ਕਰ ਦੇਣੀ ਹੈ? ਤਿੰਨ ਹਜ਼ਾਰ। ਤਾਂ ਤਿੰਨ ਹਜ਼ਾਰ ਜਿੱਥੇ ਵੀ ਹੈ ਉਹ ਤੁਹਾਡਾ ਕੀ ਹੈ? ਹੱਲ ਹੈ। ਪ੍ਰੋਡਕਟ ਆਫ, ਪ੍ਰੋਡਕਟ ਮਤਲਬ ਗੁਣਾ, ਸਕਸੈਸਰ ਆਫ ਨੜਿੰਨਵੇਂ ਤੇ ਪ੍ਰੀਡੈਸਰ ਆਫ ਇੱਕ ਸੌ ਚਾਰ। ਨੜਿੰਨਵੇਂ ਦੇ ਅਗੇਤਰ ਅਤੇ ਇੱਕ ਸੌ ਚਾਰ ਦੇ ਪਿਛੇਤਰ ਦਾ ਗੁਣਨਫਲ ਕਿੰਨਾ ਹੋਵੇਗਾ? ਨੜਿੰਨਵੇਂ ਦਾ ਅਗੇਤਰ ਕੀ ਹੁੰਦਾ? ਸੌ। ਇੱਕ ਸੌ ਚਾਰ ਦਾ ਪਿਛੇਤਰ ਇੱਕ ਸੌ ਤਿੰਨ। ਗੁਣਾ ਬੜੀ ਸੌਖੀ ਹੈ, ਇੱਕ ਸੌ ਤਿੰਨ ਏਕਮ ਇੱਕ ਸੌ ਤਿੰਨ, ਮਗਰ ਲੱਗ ਗਈਆਂ ਦੋ ਜ਼ੀਰੋ ਆ ਵਾਲੀਆਂ। ਤਾਂ ਆਨਸਰ ਕਿੰਨਾ ਗਿਆ? ਇੱਕ ਜ਼ੀਰੋ ਤਿੰਨ ਡਬਲ ਜ਼ੀਰੋ, ਦਸ ਹਜ਼ਾਰ ਤਿੰਨ ਸੌ। ਬਹੁਤ ਸੌਖਾ ਸਵਾਲ ਸੀ। ਬਹੱਤਰ ਕਰੋੜ ਇੱਕ ਪਚਾਸੀ, ਇੱਥੇ ਥੋੜ੍ਹੀ ਜਿਹੀ ਮਿਸਟੇਕ ਹੈ, ਪਰ ਜਿਵੇਂ ਲਿਖਿਆ ਆਪਾਂ ਨੂੰ ਤਾਂ ਸੋਲਵ ਉਵੇਂ ਹੀ ਕਰਨਾ ਪੈਣਾ। ਬਹੱਤਰ ਕਰੋੜ ਪਚਾਸੀ ਹਜ਼ਾਰ ਉਣਾਸੀ, ਇੱਥੇ ਬਿਲਕੁਲ ਠੀਕ ਹੈ। ਬਹੱਤਰ ਕਰੋੜ, ਚਲੋ ਜੀ ਬਹੱਤਰ ਕਰੋੜ। ਕਰੋੜ ਤੋਂ ਬਾਅਦ ਕੀ ਹੁੰਦਾ? ਲੱਖ। ਲੱਖ ਹੈ ਨਹੀਂ ਉਰੇ, ਤਾਂ ਲੱਖ ਦੀਆਂ ਲੱਗੀਆਂ ਜ਼ੀਰੋ। ਪਚਾਸੀ ਹਜ਼ਾਰ, ਪਚਾਸੀ ਹਜ਼ਾਰ, ਇਹ ਆ ਗਏ ਮੇਰੇ ਹਜ਼ਾਰ। ਉਣਾਸੀ, ਅੰਗਰੇਜ਼ੀ 'ਚ ਬੋਲਦੇ ਉਣਾਸੀ। ਜੇ ਨਾ ਉਣਾਸੀ ਸਮਝ ਲੱਗੇ ਤਾਂ ਅੰਗਰੇਜ਼ੀ ਵਾਲਾ ਦੇਖ ਲਓ, ਉਣਾਸੀ। ਇਹਦੇ ਤਿੰਨ ਡਿਜਿਟ ਪੈਣੇ ਸੀ ਉਣਾਸੀ ਵਾਲੇ, ਆਪਣੇ ਕੋਲ ਸਿਰਫ ਦੋ ਡਿਜਿਟ ਆ, ਤਾਂ ਇੱਕ ਕੀ ਲਾ ਦਿਓ? ਜ਼ੀਰੋ। ਤਾਂ ਇਹ ਬਣ ਗਿਆ ਤੁਹਾਡਾ ਬਹੱਤਰ ਕਰੋੜ ਜ਼ੀਰੋ ਜ਼ੀਰੋ ਲੱਖ ਪਚਾਸੀ ਹਜ਼ਾਰ ਉਣਾਸੀ। ਤਾਂ ਇਹ ਸੰਖਿਆ ਜਿੱਥੇ ਵੀ ਤੁਹਾਨੂੰ ਨਜ਼ਰ ਆਉਂਦੀ ਹੈ ਤੁਹਾਡਾ ਕੀ ਹੈ? ਆਨਸਰ ਹੈ। ਤੇ ਇਹ ਸੰਖਿਆ ਮੈਨੂੰ ਧਿਆਨ ਨਾਲ ਦੇਖਿਆ, ਮੈਨੂੰ ਨਜ਼ਰ ਆ ਗਈ ਨੰਬਰ ਦੋ ਦੇ ਉੱਤੇ। ਆ ਦੋ ਤੇ ਨਹੀਂ, ਕਿਉਂ? ਕਿਉਂਕਿ ਇੱਥੇ ਜ਼ੀਰੋ ਦਾ ਫਰਕ ਹੈ, ਇਹੀ ਧਿਆਨ ਰੱਖਣਾ ਆਪਾਂ ਨੇ। ਤਾਂ ਇਹ ਸੰਖਿਆ ਮੈਨੂੰ ਨਜ਼ਰ ਆ ਰਹੀ ਹੈ ਨੰਬਰ ਇੱਕ ਤੇ। ਸਕਰੀਨ ਘੁੰਮ ਗਈ, ਕੋਈ ਗੱਲ ਨਹੀਂ, ਦੁਬਾਰਾ ਸੈੱਟ ਕਰਦੇ ਹਾਂ। ਇਹ ਸੰਖਿਆ ਨਜ਼ਰ ਆ ਰਹੀ ਮੈਨੂੰ ਨੰਬਰ ਇੱਕ ਦੇ ਉੱਤੇ, ਬਹੱਤਰ ਕਰੋੜ ਪਚਾਸੀ ਲੱਖ ਉਣਾਸੀ ਹਜ਼ਾਰ। ਬਸ ਇੱਥੇ ਇਹ ਜਿਹੜਾ ਉਣਾਸੀ ਹੈ ਧਿਆਨ ਰੱਖਣਾ, ਕਿਉਂਕਿ ਸੈਂਕੜਿਆਂ ਵਾਲੀ ਗੱਲ ਹੈ, ਇਕਾਈ ਵਾਲੇ ਸਥਾਨ ਨੇ, ਤਾਂ ਜ਼ੀਰੋ ਜ਼ਰੂਰ ਲਗਾਉਣੀ ਹੈ, ਠੀਕ ਹੈ। ਅੱਗੇ ਇੱਕ ਸੌ ਵੀਹ ਮਿਲੀਅਨ ਨੂੰ ਲਿਖਣਾ, ਭਾਰਤੀ ਸੰਖਿਆ ਪ੍ਰਣਾਲੀ ਵਿੱਚ ਇੱਕ ਸੌ ਵੀਹ ਮਿਲੀਅਨ ਨੂੰ ਕਿਸ ਤਰ੍ਹਾਂ ਲਿਖਿਆ ਜਾ ਸਕਦਾ ਹੈ? ਵੈਸੇ ਇੱਕ ਸੌ ਵੀਹ ਮਿਲੀਅਨ ਕਿੱਦਾਂ ਹੁੰਦੇ ਨੇ? ਇੱਕ ਸੌ ਵੀਹ ਮਿਲੀਅਨ ਇਹ ਹੋ ਗਈ ਇੰਟਰਨੈਸ਼ਨਲ। ਭਾਰਤੀ ਦੇ ਵਿੱਚ ਤੁਹਾਨੂੰ ਦੱਸਿਆ ਸੀ ਜ਼ੀਰੋ ਜ਼ੀਰੋ, ਫਿਰ ਦੋ ਜ਼ੀਰੋਆਂ, ਫਿਰ ਦੋ ਜ਼ੀਰੋਆਂ, ਫਿਰ ਬਾਰਾਂ। ਤਾਂ ਦੇਖੋ ਇੱਦਾਂ ਦੀ ਰਕਮ ਕਿਤੇ ਲੱਭ ਰਹੀ ਹੈ? ਪਹਿਲਾਂ ਜ਼ੀਰੋਆਂ ਦੀ ਗਿਣਤੀ ਜ਼ਰੂਰ ਕਰ ਲਓ ਵੀ ਜ਼ੀਰੋਆਂ ਤਿੰਨ ਤੇ ਤਿੰਨ ਛੇ ਤੇ ਇੱਕ ਸੱਤ, ਠੀਕ ਹੈ। ਤਾਂ ਇਹ ਰਕਮ ਦੇਖੋ ਆਪਾਂ ਨੂੰ ਕਿੱਥੇ ਮਿਲੇਗੀ?
ਫਿਲਹਾਲ ਮੈਨੂੰ ਇਹ ਰਕਮ ਹੀ ਨਹੀਂ ਨਜ਼ਰ ਆਈ। ਇੱਕ ਸੌ ਵੀਹ ਮਿਲੀਅਨ ਨੂੰ ਭਾਰਤੀ can be written Indian number system. ਤਾਂ ਇਹ ਰਕਮ ਬੇਟਾ ਜਿਵੇਂ ਵੀ ਤੁਹਾਡੀ ਹੈਗੀ ਹੈ, ਤਾਂ ਇਹ ਆਪਾਂ ਨੇ ਲਿਖਣੀ ਹੈ। ਇੱਥੇ ਬਾਈ ਚਾਂਸ ਮੈਨੂੰ ਨਜ਼ਰ ਨਹੀਂ ਆ ਰਹੀ, ਇਹਦੇ ਵਿੱਚ ਜ਼ੀਰੋਆਂ ਦੀ ਗਿਣਤੀ ਹੀ ਛੇ ਹੈ, ਇੱਥੇ ਜ਼ੀਰੋਆਂ ਦੀ ਗਿਣਤੀ ਸੱਤ ਹੈ, ਪਰ ਕੌਮਾ ਲਾਉਣਾ ਰਹਿੰਦਾ ਗਾ। ਤਾਂ ਮੰਨ ਲਓ ਤੁਹਾਡਾ ਆਨਸਰ ਕਿੰਨਾ ਗਾ? ਆਪਸ਼ਨ ਹਾਂ, ਸੋਰੀ, ਇਹ ਵੀ ਨਹੀਂ ਲਾ ਸਕਦੇ ਕਿਉਂਕਿ ਤਿੰਨ ਤਿੰਨ ਛੱਡ ਕੇ ਹੈ। ਤਾਂ ਆਪਣਾ ਇੱਥੇ ਨੰਬਰ ਤਿੰਨ ਦੇ ਉੱਤੇ ਤੁਸੀਂ ਟਿੱਕ ਲਗਾ ਦਿਓ ਕਿ ਜ਼ੀਰੋਆਂ ਦੀ ਗਿਣਤੀ ਵੀ ਸੱਤ ਹੈ ਅਤੇ ਆਨਸਰ ਵੀ ਠੀਕ ਹੈ। ਬਾਕੀ ਜਦੋਂ ਇੱਦਾਂ ਦੀ ਥੋੜ੍ਹੀ ਜਿਹੀ ਗਲਤੀ ਆ ਜੇ ਕਿਤੇ, ਤਾਂ ਆਪਾਂ ਜੋ ਵੀ ਤੁਸੀਂ ਲਾ ਕੇ ਆਉਂਗੇ ਪੇਪਰ ਦੇ ਵਿੱਚ, ਉਹੀ ਆਪਸ਼ਨ ਤੁਹਾਡੀ ਠੀਕ ਮੰਨੀ ਜਾਣੀ ਹੈ। ਕਿਉਂ? ਕਿਉਂਕਿ ਇਹਨਾਂ ਦਾ ਰਾਈਟਿੰਗ ਦੇ ਵਿੱਚ ਮਿਸਟੇਕ ਇੱਥੇ ਹੋਈ ਹੋਈ ਹੈ। ਇੱਥੇ ਇਹਨਾਂ ਨੇ ਕੌਮਾ ਲਾਉਣਾ ਸੀ, ਕੌਮਾ ਨਹੀਂ ਲੱਗਿਆ। ਅੱਗੇ ਹੈ ਦਸ ਹਜ਼ਾਰ ਵੀਹ ਸੈਂਕੜੇ ਦਸ ਕਿਹਦੇ ਬਰਾਬਰ ਹੁੰਦਾ? ਦਸ ਹਜ਼ਾਰ। ਲਓ, ਦਸ ਹਜ਼ਾਰ, ਵੀਹ ਹੰਡਰਡ, ਵੀਹ ਹੰਡਰਡ ਦਾ ਮਤਲਬ ਹੈ ਵੀਹ ਵਾਰੀ ਸੌ, ਵੀਹ ਵਾਰੀ ਸੌ ਅਤੇ ਦਸ, ਇਹਨਾਂ ਦਾ ਜੋੜ ਕਿਹਦੇ ਬਰਾਬਰ ਹੈ? ਲਓ ਜੀ, ਜੋੜ ਕਰ ਦਿਓ, ਜ਼ੀਰੋ ਇੱਕ ਜ਼ੀਰੋ ਦੋ ਇੱਕ, ਬਾਰਾਂ ਹਜ਼ਾਰ ਦਸ, ਜਾਣੀ ਕਿ ਆਪਸ਼ਨ ਨੰਬਰ ਤਿੰਨ ਦੇ ਉੱਤੇ ਟਿੱਕ ਲਗਾ ਦੇਣਾ। ਠੀਕ ਹੈ, ਕਲੀਅਰ ਹੋ ਗਿਆ? ਠੀਕ ਹੈ। ਹੁਣ ਆਪਾਂ ਸੱਤਵੇਂ ਸਵਾਲ 'ਚ ਦੇਖਣਾ, ਸਾਰਣੀ ਨੂੰ ਪੜ੍ਹਨੀ ਹੈ ਅਤੇ ਆਨਸਰ ਦੇਣੇ ਨੇ। ਕੀ ਪੁੱਛਿਆ ਇਹਨਾਂ ਨੇ? ਕੈਨੋਪਸ ਅਤੇ ਆਰਕਟਰਸ ਤਾਰਿਆਂ ਦੇ ਵਿਆਸ ਦਾ ਕਿੰਨਾ ਅੰਤਰ ਹੈ? ਅੰਤਰ ਪੁੱਛਿਆ, ਡਿਫਰੈਂਸ ਪੁੱਛਿਆ। ਕਿਹਦੇ ਕਿਹਦੇ? ਇੱਕ ਤਾਂ ਆ ਪੁੱਛਿਆ ਕੈਨੋਪਸ, ਇੱਕ ਆਰਕਟਸ, ਦੋਨਾਂ ਦਾ ਅੰਤਰ ਹੈ, ਡਿਫਰੈਂਸ ਕੱਢਣਾ, ਵੱਡੇ ਚੋਂ ਛੋਟੀ ਰਕਮ ਘਟਾਉਣੀ, ਬਸ ਇੰਨਾ ਹੀ ਕੰਮ ਹੈ। ਦੋ ਰਕਮ ਹੀ ਘੁੰਮ ਗਈ। ਲਓ ਜੀ, ਦੋ ਪੰਜ ਨੌ ਚਾਰ ਇੱਕ ਨੌ ਦੋ ਜ਼ੀਰੋ ਵਿੱਚੋਂ ਕੀ ਘਟਾਉਣਾ? ਇੱਕ ਨੌ ਅੱਠ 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 ਜ਼ੀਰੋ ਜ਼ੀਰੋ। ਥੋੜ੍ਹਾ ਰਕਮ ਹੁਣ ਇੱਕ ਦੂਜੇ ਦੇ ਥੱਲੇ ਧਿਆਨ ਨਾਲ ਲਿਖਣਾ, ਫਿਰ ਤੁਹਾਡੇ ਸਵਾਲ 'ਚ ਕੋਈ ਦਿੱਕਤ ਨਹੀਂ ਆਉਂਦੀ। ਜ਼ੀਰੋ ਜ਼ੀਰੋ ਇੱਕ, ਇੱਥੋਂ ਇੱਕ ਨੂੰ ਲੈ ਲਿਆ, ਕੋਲ ਗਿਆਰਾਂ ਬਣ ਗਈ, ਗਿਆਰਾਂ 'ਚੋਂ ਅੱਠ ਕੱਢੇ ਤਿੰਨ, ਇਹਦੇ ਕੋਲ ਰਹਿ ਗਏ ਸੀ ਤਿੰਨ, ਤੇਰਾਂ ਬਣ ਗਈ, ਤੇਰਾਂ 'ਚੋਂ ਅੱਠ ਕੱਢੀਏ ਪੰਜ, ਉਰੇ ਰਹਿ ਗਏ ਅੱਠ, ਅੱਠਾਂ 'ਚੋਂ ਅੱਠ ਕੱਢੀਏ ਜ਼ੀਰੋ, ਉਰੇ ਇੱਕ ਇਹਨੂੰ ਦੇ ਤਾ ਪੰਦਰਾਂ, ਪੰਦਰਾਂ 'ਚੋਂ ਨੌ ਕੱਢੇ ਛੇ, ਉਰੇ ਬਚ ਗਿਆ ਜ਼ੀਰੋ। ਜ਼ੀਰੋ ਲਾਉਣ ਦੀ ਲੋੜ ਨਹੀਂ ਹੁੰਦੀ। ਤਾਂ ਅੰਤਰ ਕਿੰਨਾ ਆ ਗਿਆ? ਛੇ ਜ਼ੀਰੋ ਪੰਜ ਤਿੰਨ ਇੱਕ ਦੋ ਜ਼ੀਰੋ, ਸੱਠ ਲੱਖ ਤਰਵੰਜਾ ਹਜ਼ਾਰ ਇੱਕ ਸੌ। ਤਾਂ ਤੁਸੀਂ ਦੋ ਨੰਬਰ ਆਪਸ਼ਨ ਦੇ ਉੱਤੇ ਟਿੱਕ ਲਗਾ ਦੇਣਾ, ਤੁਹਾਡੀ ਦੋ ਨੰਬਰ ਆਪਸ਼ਨ ਇਹਦਾ ਆਨਸਰ ਹੈ। ਬੜਾ ਹੀ ਇੰਟਰਸਟਿੰਗ ਜਿਹਾ ਸਵਾਲ ਹੈ, ਘੁਮਾ ਕੇ ਜੇ ਪਾਇਆ ਹੋਇਆ। ਇੱਕ ਮੋਬਾਇਲ ਨੰਬਰ ਵਿੱਚ ਦਸ ਅੰਕ ਹੁੰਦੇ ਨੇ, ਸਭ ਨੂੰ ਪਤਾ ਹੈ। ਜਿਹੜੇ ਪਹਿਲੇ ਚਾਰ ਅੰਕ ਨੇ ਉਹ ਨੌਂ, ਨੌਂ, ਅੱਠ ਤੇ ਸੱਤ ਨੇ। ਜਿਹੜੇ ਆਖਰੀ ਤਿੰਨ ਅੰਕ ਨੇ, ਨੌਂ, ਨੌਂ, ਅੱਠ, ਸੱਤ, ਇਹ ਹੋ ਗਏ ਪਹਿਲੇ ਚਾਰ ਅੰਕ। ਆਖਰੀ ਜਿਹੜੇ ਤਿੰਨ ਅੰਕ ਨੇ ਉਹ ਕਿੰਨੇ ਨੇ? ਤਿੰਨ, ਪੰਜ, ਪੰਜ। ਚੇਂਜ ਹੋ ਸਕਦਾ ਅੱਗੇ ਪਿੱਛੇ, ਪੈਟਰਨ ਵੀ ਕੁਝ ਵੀ ਹੋ ਸਕਦਾ। ਬਾਕੀ ਦੇ ਜਿਹੜੇ ਅੰਕ ਨੇ ਉਹ ਕੀ ਨੇ? ਵੱਖਰੇ ਨੇ। ਵੱਖਰੇ ਇਨ ਦਾ ਸੈਂਸ ਮੇਰੇ ਕੋਲ ਕੀ ਕੁਛ ਆ ਗਿਆ? ਨੌਂ ਆ ਗਿਆ, ਅੱਠ ਆ ਗਿਆ, ਸੱਤ ਆ ਗਿਆ, ਤਿੰਨ ਆ ਗਿਆ ਤੇ ਪੰਜ ਆ ਗਿਆ। ਮੇਰੇ ਕੋਲ ਕੀ ਕੁਛ ਨਹੀਂ ਆਇਆ? ਛੇ, ਚਾਰ, ਦੋ, ਇੱਕ, ਜ਼ੀਰੋ। ਮਤਲਬ ਛੇ, ਚਾਰ, ਦੋ, ਇੱਕ ਤੇ ਜ਼ੀਰੋ ਮੇਰੇ ਕੋਲੇ ਮਿਸ ਨੇ, ਤੁਸੀਂ ਧਿਆਨ 'ਚ ਰੱਖਿਓ। ਛੇ, ਚਾਰ, ਦੋ, ਇੱਕ ਤੇ ਜ਼ੀਰੋ, ਇਹ ਹਜੇ ਤੱਕ ਆਏ ਨਹੀਂ ਹੈਗੇ ਅੰਕ। ਬਾਕੀ ਦੇ ਅੰਕ ਵੱਖਰੇ ਨੇ ਅਤੇ ਮੋਬਾਇਲ ਨੰਬਰ ਨੂੰ ਸਭ ਤੋਂ ਵੱਡੀ ਸੰਭਾਵਿਤ ਸੰਖਿਆ ਬਣਾਉਂਦੇ ਨੇ। ਇਹ ਅੰਕ ਕਿਹੜੇ ਹੋ ਸਕਦੇ ਨੇ? ਮਤਲਬ ਜਿਹੜੇ ਅੰਕ ਮੇਰੇ ਕੋਲ ਮਿਸ ਹੋ ਗਏ, ਇਹਨਾਂ ਤੋਂ ਵੱਖਰੇ ਨੇ, ਤਾਂ ਉਹ ਕਿਹੜੇ ਨੰਬਰ ਹੋ ਸਕਦੇ ਨੇ ਵੀ ਸੰਖਿਆ ਆਪਣੀ ਸਾਰਿਆਂ ਤੋਂ ਕੀ ਬਣ ਜੇ? ਵੱਡੀ ਬਣ ਜੇ। ਤਾਂ ਹੁਣ ਇਹਨਾਂ ਪੰਜਾਂ ਦੇ ਵਿੱਚੋਂ ਦੇਖੋ ਕਿਹੜੇ ਅੰਕ ਲੈ ਸਕਦੇ ਆਪਾਂ। ਅੰਕ ਵੱਖਰੇ ਲੈਣੇ ਨੇ, ਸੇਮ ਲੈਣੇ ਨਹੀਂ, ਤਾਂ ਕਿਹੜੇ ਲਈਏ? ਛੇ, ਚਾਰ, ਦੋ। ਤਾਂ ਆਪਾਂ ਕਿਹੜੇ ਅੰਕ ਲਵਾਂਗੇ? ਛੇ, ਚਾਰ ਤੇ ਦੋ। ਛੇ, ਚਾਰ, ਦੋ। ਤਾਂ ਇਸ ਤਰ੍ਹਾਂ ਜਿਹੜੀ ਸੰਖਿਆ ਬਣੂਗੀ ਆਪਣੇ ਕੋਲ ਉਹ ਵੱਡੀ ਸੰਭਾਵਿਤ ਬਣ ਜੂਗੀ। ਤਾਂ ਆਪਾਂ ਆਪਸ਼ਨ ਲੈਣੀ ਹੈ ਨੰਬਰ ਤਿੰਨ। ਠੀਕ ਹੈ, ਹੋ ਸਕਦਾ ਵੀ ਕੋਈ ਕਿਸੇ ਹੋਰ ਢੰਗ ਨਾਲ ਕਰੇ, ਪਰ ਆਪਣੀ ਸਮਝ ਦੇ ਮੁਤਾਬਕ ਜਿਵੇਂ ਲਿਖਿਆ ਨੇ, ਬਾਕੀ ਦੇ ਅੰਕ ਕੀ ਨੇ? ਵੱਖਰੇ ਨੇ। ਵੱਖਰੇ ਨੇ ਮਤਲਬ ਇਹਨਾਂ ਦੇ ਨਾਲ ਦੇ ਨਹੀਂ ਹੈਗੇ। ਸਭ ਤੋਂ ਵੱਡੀ ਸੰਖਿਆ ਵੀ ਬਣਾਉਣੀ ਹੈ ਤਾਂ ਵੱਡੀ ਸੰਖਿਆ ਇਹ ਹੀ ਇਹਦੀ ਬਣਦੀ ਹੈ, ਛੇ, ਚਾਰ, ਦੋ। ਇਹਨਾਂ ਵਿੱਚੋਂ ਕਿਹੜਾ ਕਥਨ ਸਹੀ ਨਹੀਂ ਹੈ? ਗਲਤ ਪੁੱਛਿਆ ਕਿਹੜਾ ਗਾ? Not true, ਧਿਆਨ ਦੇਣਾ। H C F of two distinct prime number is one. ਦੋ ਅਭਾਜ ਸੰਖਿਆਵਾਂ ਦਾ ਮੰਮਾ ਸੱਸਾ ਵਾਵਾ ਇੱਕ ਹੁੰਦਾ, ਬਿਲਕੁਲ ਸਹੀ ਹੈ। ਇਹਨਾਂ ਨੇ ਤਾਂ ਆਪਣਾ ਗਲਤ ਪੁੱਛਿਆ ਨਾ। ਦੋ ਸਹਿ ਅਭਾਜ ਸੰਖਿਆਵਾਂ ਦਾ ਮੰਮਾ ਸੱਸਾ ਵਾਵਾ, ਹੁਣ ਜਿਹੜੇ ਸਹਿ ਅਭਾਜ ਨੇ, ਸਹਿ ਅਭਾਜ ਦਾ ਮਤਲਬ ਕੀ ਹੁੰਦਾ? ਜਿਨ੍ਹਾਂ ਦਾ ਮੰਮਾ ਸੱਸਾ ਵਾਵਾ ਇੱਕ ਹੋਵੇ, ਜਿਵੇਂ ਪੰਜ ਤੇ ਸੱਤ, ਦੋਨਾਂ ਦਾ ਮੰਮਾ ਸੱਸਾ ਵਾਵਾ ਕਿੰਨਾ? ਇੱਕ। ਇਹ ਵੀ ਕਥਨ ਕੀ ਹੈ? ਬਿਲਕੁਲ ਸਹੀ ਹੈ। ਪਹਿਲਾ ਵੀ ਸਹੀ ਹੋ ਗਿਆ, ਦੂਜਾ ਵੀ ਸਹੀ ਹੋ ਗਿਆ। ਦੋ ਲਗਾਤਾਰ ਜਿਸਤ ਸੰਖਿਆਵਾਂ ਦਾ ਮੰਮਾ ਸੱਸਾ ਵਾਵਾ ਦੋ ਹੁੰਦਾ। ਲਗਾਤਾਰ ਜਿਸਤ ਸੰਖਿਆਵਾਂ ਦਾ ਮਤਲਬ ਹੈ ਜਿਵੇਂ ਛੇ ਤੇ ਅੱਠ, ਇਹਨਾਂ ਦਾ ਮੰਮਾ ਸੱਸਾ ਵਾਵਾ ਵੀ ਦੋ ਹੁੰਦਾ। ਇਹ ਵੀ ਬਿਲਕੁਲ ਕੀ ਹੈ? ਠੀਕ ਹੈ। ਇੱਕ ਜਿਸਤ ਸੰਖਿਆ ਤੇ ਇੱਕ ਟਾਂਕ ਸੰਖਿਆ ਦਾ ਮੰਮਾ ਸੱਸਾ ਵਾਵਾ ਜਿਸਤ ਸੰਖਿਆ ਹੁੰਦਾ। ਦੇਖੋ ਬੇਟਾ, ਇੱਕ ਜਿਸਤ ਸੰਖਿਆ ਗਈ, ਇੱਕ ਟਾਂਕ ਸੰਖਿਆ। ਜਿਸਤ ਸੰਖਿਆ ਮੰਨ ਲਓ ਚਾਰ ਹੈ ਤੇ ਟਾਂਕ ਸੰਖਿਆ ਮੰਨ ਲਓ ਪੰਜ ਹੈ।
ਇਹਦਾ ਮੰਮਾ ਸੱਸਾ ਬਾਬਾ ਕਹਿੰਦੇ ਜਿਸਤ ਸੰਖਿਆ ਹੁੰਦੀ ਹੈ। ਜਦੋਂ ਹੁਣ ਪੰਜ ਦੇ ਵਿੱਚ ਗੁਣਨਖੰਡ ਦੋ ਹੀ ਨਹੀਂ ਹੈਗਾ, ਮਤਲਬ ਜਿਹੜੀ ਸੰਖਿਆ ਟਾਂਕ ਹੋ ਗਈ ਉਹ ਦੋ ਤੇ ਵੰਡੀ ਹੋਈ ਨਹੀਂ ਜਾਂਦੀ, ਤਾਂ ਫਿਰ ਮੰਮਾ ਸੱਸਾ ਵਾਵਾ ਵੀ ਜਿਸਤ ਕਿਵੇਂ ਹੋ ਸਕਦਾ? ਤੋ ਇਹ ਕਥਨ ਆਪਣਾ ਕੀ ਹੋ ਗਿਆ? ਗਲਤ। ਗਲਤ ਮਤਲਬ ਗਲਤੀ ਤਾਂ ਪੁੱਛਿਆ ਉਹਨਾਂ ਨੇ, ਤਾਂ ਤੁਸੀਂ ਨੰਬਰ ਚਾਰ ਦੇ ਉੱਤੇ ਟਿੱਕ ਲਗਾ ਦੇਣੀ ਹੈ। ਹੇਠਾਂ ਦਿੱਤੇ ਕਥਨਾਂ ਵਿੱਚੋਂ ਕਿਹੜਾ ਕਥਨ ਗਲਤ ਹੈ? ਗਲਤ ਕਿਹੜਾ? ਇੱਥੇ ਵੀ ਗਲਤ ਪੁੱਛਿਆ, ਫਾਲਸ ਪੁੱਛਿਆ। ਅਭਾਜ ਸੰਖਿਆਵਾਂ ਦੀ ਗਿਣਤੀ ਅਨੰਤ ਹੈ, ਇਨਫਾਈਨਾਈਟ ਹੈ, ਬਹੁਤ ਸਾਰੀਆਂ ਅਭਾਜ ਸੰਖਿਆਵਾਂ ਨੇ, ਬਿਲਕੁਲ ਸਹੀ। ਸਾਰੀਆਂ ਅਭਾਜ ਸੰਖਿਆਵਾਂ ਟਾਂਕ ਹਨ। ਆਪਾਂ ਜਦੋਂ ਅਭਾਜ ਸੰਖਿਆਵਾਂ ਸਟਾਰਟ ਕਰਦੇ ਹਾਂ, ਆਪਾਂ ਕਿੱਥੋਂ ਕਰਦੇ ਹਾਂ? ਦੋ, ਤਿੰਨ, ਪੰਜ, ਸੱਤ। ਸਭ ਤੋਂ ਪਹਿਲੀ ਸੰਖਿਆ ਕੀ ਹੈ? ਪ੍ਰਾਈਮ ਨੰਬਰ, ਅਭਾਜ ਸੰਖਿਆ ਦੋ, ਤੇ ਦੋ ਕੀ ਹੈ? ਜਿਸ ਈਵਨ ਨੰਬਰ, ਤੇ ਇਹ ਕਹੀ ਜਾਂਦੇ ਔਡ ਨੰਬਰ, ਮਤਲਬ ਪੰਜਾਬੀ ਚ ਟਾਂਕ। ਤਾਂ ਦੂਜਾ ਕਥਨ ਹੀ ਕੀ ਹੋ ਗਿਆ? ਆਪਣਾ ਆਨਸਰ ਹੋ ਗਿਆ, ਕਿਉਂਕਿ ਇਹਨਾਂ ਨੇ ਗਲਤ ਪੁੱਛਿਆ ਸੀ। ਇਹ ਕਥਨ ਕੀ ਹੈ? ਗਲਤ ਹੈ। ਉਸ ਤੋਂ ਬਾਅਦ ਵਾਲੇ ਕਥਨ ਵੀ ਆਪਾਂ ਚੈੱਕ ਕਰ ਲੈਂਦੇ ਹਾਂ। ਇੱਕ ਅਭਾਜ ਸੰਖਿਆ ਦੇ ਦੋ ਹੀ ਗੁਣਨਖੰਡ ਹੁੰਦੇ ਨੇ। ਹਾਂ, ਜਿਵੇਂ ਸੱਤ ਦੇ ਦੋ ਹੀ ਗੁਣਨਖੰਡ ਹੈ, ਇੱਕ ਇੱਕ ਤੇ ਇੱਕ ਸੱਤ। ਗਿਆਰਾਂ ਦੇ ਵੀ ਦੋ ਹੀ ਗੁਣਨਖੰਡ ਹੈ, ਇੱਕ ਤੇ ਗਿਆਰਾਂ। ਤੇਰਾਂ ਦੇ ਵੀ ਦੋ ਹੀ ਗੁਣਨਖੰਡ ਹੈ, ਇੱਕ ਤੇ ਤੇਰਾਂ। ਤੇ ਇਹ ਕਥਨ ਬਿਲਕੁਲ ਸਹੀ ਸੀ। ਨੱਬੇ ਅਤੇ ਸੌ ਦੇ ਵਿਚਕਾਰ ਇੱਕ ਹੀ ਪ੍ਰਾਈਮ ਨੰਬਰ ਹੈ, ਕਿਹੜਾ ਗਾ? ਸਤਾਨਵੇਂ। ਇਕੱਲਾ ਇਹੀ ਪ੍ਰਾਈਮ ਨੰਬਰ ਹੈ, ਇਹ ਤੋਂ ਬਿਨਾਂ ਹੋਰ ਕੋਈ ਪ੍ਰਾਈਮ ਨੰਬਰ ਨੱਬੇ ਤੇ ਸੌ ਦੇ ਵਿਚਕਾਰ ਨਹੀਂ ਹੈਗਾ। ਇਹ ਵੀ ਸਹੀ ਸੀ। ਤਾਂ ਗਲਤ ਕੀ ਸੀ? ਇਕੱਲਾ ਨੰਬਰ ਦੋ। ਦੋ ਪ੍ਰਾਕਿਰਤਿਕ ਸੰਖਿਆਵਾਂ P ਅਤੇ Q ਦੇ ਸੰਬੰਧ ਦੇ ਵਿੱਚੋਂ ਕਿਹੜਾ ਕਥਨ ਸਹੀ ਹੈ? P ਕੀ ਇੱਕ ਅਭਾਜ, ਮਤਲਬ P ਕੀ ਹੈ? ਪ੍ਰਾਈਮ, ਤੇ Q ਕੀ ਹੈ? ਭਾਜ। ਭਾਜ ਮਤਲਬ ਕੰਪੋਜਿਟ। Q ਕੀ ਹੈ? ਕੰਪੋਜਿਟ, ਜਿਹਨੂੰ ਪੰਜਾਬੀ ਚ ਬੋਲਦੇ ਆ ਭਾਜ। ਤਾਂ ਇਹਨਾਂ 'ਚ ਕਿਹੜਾ ਕਥਨ ਹੈ ਜਿਹੜਾ ਉਹ ਠੀਕ ਹੈ? ਦੇਖੋ ਧਿਆਨ ਨਾਲ, ਜੇ P prime ਹੈ, Q composite. Prime ਮਤਲਬ ਮੰਨ ਲਓ ਤਿੰਨ ਗੁਣਾ ਕੰਪੋਜਿਟ, ਕੰਪੋਜਿਟ ਮਤਲਬ ਨੌ ਲੈ ਲਓ, ਕਿਉਂਕਿ ਨੌ ਤਿੰਨ ਤੇ ਵੰਡੀ, ਨੌ ਤੀਆ ਸਤਾਈ। ਇਹਨਾਂ ਨੇ ਵੀ ਆਖਿਆ P ਗੁਣਾ Q ਇੱਕ ਟਾਂਕ ਸੰਖਿਆ ਹੋ ਸਕਦੀ ਹੈ, ਹੋਵੇ ਨਾ ਹੋਵੇ, ਮਤਲਬ ਕਦੇ ਨਾ ਕਦੇ ਤਾਂ ਹੋ ਸਕਦੀ ਹੈ। ਕਥਨ ਬਿਲਕੁਲ ਕੀ ਹੈ?
ਸਹੀ ਹੈ। Q ਬਟੇ P ਇੱਕ ਅਭਾਜ ਸੰਖਿਆ ਹੋ ਸਕਦੀ ਹੈ। ਹੁਣ ਮੈਂਨੇ Q ਕਿੰਨਾ ਲਿੱਤਾ ਸੀ? ਨੌਂ। P ਕਿੰਨਾ ਲਿੱਤਾ ਸੀ? ਤਿੰਨ। ਨੌਂ ਨੂੰ ਤਿੰਨ ਤੇ ਵੰਡ ਦਿਓ, ਕਿੰਨਾ ਆ ਗਿਆ? ਤਿੰਨ। ਤੇ ਤਿੰਨ ਕੀ ਹੈ ਮੇਰੇ ਕੋਲੇ? ਅਭਾਜ ਸੰਖਿਆ। ਤਾਂ ਦੂਜਾ ਕਥਨ ਵੀ ਮੇਰਾ ਹੋ ਸਕਦਾ। ਮੈਂ ਸਾਫ਼ ਕਰਤਾ ਇੱਕ ਵਾਰੀ, ਪਹਿਲਾ ਵੀ ਹੋ ਸਕਦਾ, ਦੂਜਾ ਵੀ ਹੋ ਸਕਦਾ। ਹੁਣ ਆਪਾਂ ਤੀਜਾ ਦੇਖੀਏ। P ਜੋੜ Q ਇੱਕ ਅਭਾਜ ਸੰਖਿਆ ਹੋ ਸਕਦੀ ਹੈ। ਲਓ ਜੀ, P ਕੀ ਹੈ? ਅਭਾਜ ਸੰਖਿਆ। Q ਕੀ ਹੈ? ਨੌਂ ਲੈ ਲੈਂਦੇ ਆਪਾਂ, ਕੰਪੋਜੀਟ ਨੰਬਰ। ਦੋਨਾਂ ਨੂੰ ਜੋੜੀਏ, ਕਿੰਨਾ ਬਣ ਗਿਆ? ਗਿਆਰਾਂ। ਤੇ ਗਿਆਰਾਂ ਕੀ ਹੈ ਮੇਰੇ ਕੋਲੇ? ਫੇਰ ਫੇਰ ਅਭਾਜ ਸੰਖਿਆ। ਤੋਂ ਤੀਜਾ ਕਥਨ ਵੀ ਕੀ ਹੈ? ਠੀਕ ਹੈ। ਤੇ ਇਹਨਾਂ ਨੇ ਪੁੱਛਿਆ ਵੀ ਕੀ ਆਪਣੇ ਤੋਂ ਠੀਕ, ਹੁਣ ਕੀਤੇ ਲਾਈਏ? ਮਾੜਾ ਰੁਕ ਜਾਓ, ਚੌਥੀ ਆਪਸ਼ਨ ਵੀ ਦੇਖ ਲਓ, ਉਪਰੋਕਤ ਸਾਰੇ। ਇਹਦੇ ਵਿੱਚ ਬੇਟਾ ਕੀ ਆਪਾਂ ਆਨਸਰ ਲਾਵਾਂਗੇ? ਉਪਰੋਕਤ ਸਾਰੇ। ਹੁਣ ਦੇਖੋ, ਐਸ ਸੰਖਿਆ ਕੀ ਸੌ ਤੋਂ ਲੈ ਕੇ ਤਿੰਨ ਸੌ ਤੱਕ, ਕਹਿੰਦੇ ਇਹਨਾਂ ਦੇ ਵਿੱਚ ਕਿੰਨੇ ਨੰਬਰ ਨੇ ਜਿਹੜੇ ਡਿਵੀਜ਼ੀਬਲ ਬਾਏ ਪੰਜ ਨੇ, ਪੰਜ ਤੇ ਵੰਡੇ ਜਾਂਦੇ ਨੇ, ਸੌ ਤੋਂ ਲੈ ਕੇ ਤਿੰਨ ਸੌ ਤੱਕ। ਹੁਣ ਜੇ ਮੈਂ ਲਿਖਣ ਲੱਗਾ ਸੌ, ਹਾਲਾਂਕਿ ਇੱਦਾਂ ਦੇ ਸਵਾਲ ਟੈਂਥ ਦੇ ਵਿੱਚ ਤੁਹਾਨੂੰ ਆਉਣੇ ਨੇ, ਇੱਕ ਸੌ ਇੱਕ, ਤਾਂ ਇਹਦੇ ਵਿੱਚ ਤੁਹਾਨੂੰ ਪਤਾ ਵੀ ਕਿਹੜੇ ਕਿਹੜੇ ਨੰਬਰ ਵੰਡੇ ਨੇ। ਸੌ ਵੰਡਿਆ ਜਾਊਗਾ, ਫਿਰ ਇੱਕ ਸੌ ਪੰਜ ਵੰਡਿਆ ਜਾਊਗਾ, ਫਿਰ ਇਸ ਤੋਂ ਬਾਅਦ ਇੱਕ ਸੌ ਦਸ ਵੰਡਿਆ ਜਾਊਗਾ, ਲਾਸਟ 'ਤੇ ਤਿੰਨ ਸੌ ਵੀ ਵੰਡਿਆ ਜਾਊਗਾ। ਤਾਂ ਇਹਨੂੰ ਆਪਾਂ ਕਿਵੇਂ ਲੱਭੀਏ ਕਿੰਨੀਆਂ ਸੰਖਿਆਵਾਂ ਨੇ? ਪਹਿਲਾਂ ਆਪਾਂ ਵਿਚਕਾਰ ਲੱਭਦੇ ਹਾਂ। ਤਿੰਨ ਸੌ ਦੇ ਵਿੱਚੋਂ ਬੇਟਾ ਸੌ ਘਟਾ ਦਿਓ, ਕਿੰਨਾ ਆ ਗਿਆ? ਦੋ ਸੌ। ਦੋ ਸੌ ਨੂੰ ਪੰਜ 'ਤੇ ਵੰਡ ਦਿਓ, ਤਾਂ ਮੇਰੇ ਕੋਲ ਆਨਸਰ ਕਿੰਨਾ ਆ ਗਿਆ? ਚਾਲੀ। ਹੁਣ ਜੇ ਦੋ ਸੌ ਨੂੰ ਪੰਜ ਦੇ ਵੰਡਿਆ ਤਾਂ ਆਨਸਰ ਆਉਂਦਾ ਚਾਲੀ। ਤਾਂ ਤੁਹਾਡੇ ਸੰਖਿਆਵਾਂ ਕਿੰਨੀਆਂ ਬਣ ਗਈਆਂ? ਚਾਲੀ। ਪਰ ਇੱਕ ਚੀਜ਼ ਦਾ ਖਿਆਲ ਰੱਖਣਾ, ਇਹਦੇ ਵਿੱਚ ਤਿੰਨ ਸੌ ਨੂੰ ਵੀ ਵਿੱਚ ਲੈਣਾ ਤੇ ਸੌ ਨੂੰ ਵੀ ਵਿੱਚ ਲੈਣਾ। ਤਾਂ ਇੱਦਾਂ ਦੀ ਸੰਖਿਆ ਦੇ ਵਿੱਚ ਇੱਕ ਨੰਬਰ ਵਿੱਚ ਜੁੜ ਜਾਂਦਾ, ਤਾਂ ਆਨਸਰ ਬਣ ਜਾਂਦਾ ਇਕਤਾਲੀ। ਨਹੀਂ ਸਮਝ ਲੱਗਿਆ? ਦੁਬਾਰੇ ਸਮਝੋ। ਹੁਣ ਮੰਨ ਲਓ ਸੌ ਤੋਂ ਲੈ ਕੇ ਇੱਕ ਸੌ ਦਸ ਤੱਕ ਸੰਖਿਆਵਾਂ ਪੁੱਛਦੇ ਜਿਹੜੀਆਂ ਪੰਜ 'ਤੇ ਵੰਡੀਆਂ ਜਾਂਦੀਆਂ ਨੇ, ਤਾਂ ਹੁਣ ਤੁਹਾਨੂੰ ਸਾਰਿਆਂ ਨੂੰ ਜ਼ੁਬਾਨੀ ਹੀ ਪਤਾ ਕਿੰਨੀਆਂ ਸੰਖਿਆਵਾਂ ਨੇ, ਤਿੰਨ ਨੇ। ਲੇਕਿਨ ਜੇ ਮੈਥਡ ਨਾਲ ਕੱਢਣਾ ਫਿਰ ਕਿਵੇਂ ਨਿਕਲੂਗਾ? ਤਾਂ ਮੈਥਡ ਨਾਲ ਕੀ ਹੈ, ਇੱਕ ਸੌ ਦਸ ਦੇ ਵਿੱਚੋਂ ਸੌ ਘਟਾ ਦਿਓ, ਬਟੇ ਲਾ ਦਿਓ ਪੰਜ, ਕਿਉਂ ਪੰਜ 'ਤੇ ਪੁੱਛਿਆ। ਦਸ ਵੰਡੇ ਪੰਜ ਕਿੰਨਾ ਆ ਗਿਆ? ਦੋ। ਪਰ ਮੇਰੀਆਂ ਸੰਖਿਆਵਾਂ ਕਿੰਨੀਆਂ ਸੀ? ਤਿੰਨ। ਤੇ ਇੱਥੋਂ ਤੁਹਾਨੂੰ ਕਲੀਅਰ ਹੋ ਗਿਆ ਵੀ ਜਿੰਨਾ ਵੀ ਆਨਸਰ ਆਵੇ ਉਹਦੇ 'ਚ ਇੱਕ ਜੋੜਨਾ ਹੁੰਦਾ ਜੇ ਦੋਨੇ ਸੰਖਿਆਵਾਂ ਵਿੱਚ ਲੈਣੀਆਂ ਨੇ, ਸੌ ਵੀ ਤੇ ਇੱਕ ਸੌ ਦਸ ਵੀ। ਤੇ ਜੇ ਵਿੱਚ ਨਹੀਂ ਲੈਣੀਆਂ ਤਾਂ ਇੱਕ ਘਟਾ ਦਿਓ, ਜੇ ਵਿੱਚ ਲੈਣੀਆਂ ਨੇ ਤਾਂ ਇੱਕ ਜੋੜ ਦਿਓ। ਹੁਣ ਮੇਰੇ ਕੋਲ ਸੀ ਸੌ ਤੋਂ ਲੈ ਕੇ ਤਿੰਨ ਸੌ ਤੱਕ, ਆਨਸਰ ਹੈ ਚਾਲੀ, ਤੇ ਇੱਕ ਜੋੜ ਦੇਣਾ, ਤਾਂ ਆਨਸਰ ਨੂੰ ਕਿੰਨਾ ਲਿਖ ਦੇਣਾ? ਇਕਤਾਲੀ। ਤਾਂ ਆਨਸਰ ਕਿੰਨਾ ਗਾ? ਇਕਤਾਲੀ।
ਅਗਲਾ ਸਵਾਲ ਹੈ, ਪੈਟਰਨ ਨੂੰ ਵੇਖੋ ਤੇ ਲਿਖੋ। ਪੈਟਰਨ ਵੇਖ ਕੇ ਹੀ ਸਮਝ ਜਾਣਾ ਕੀ ਕਰ ਰਹੇ ਨੇ। ਇੱਕ ਤੇ ਤਿੰਨ ਕਿੰਨੇ ਹੁੰਦੇ ਆ? ਕਹਿੰਦੇ ਚਾਰ। ਇੱਕ ਤਿੰਨ ਪੰਜ ਕਿੰਨੇ ਹੁੰਦੇ ਆ? ਨੌ। ਥੋੜ੍ਹਾ ਧਿਆਨ ਨਾਲ ਦੇਖੋ ਕੀ ਹੋ ਰਿਹਾ। ਮੈਨੇ ਐਰੋ ਜਾਣ ਕੇ ਲਾਇਆ ਹੈਗਾ, ਦੇਖੇ ਤੁਹਾਨੂੰ ਐਂ ਲੱਗਦਾ ਵੀ ਕੁਛ ਰਕਮ ਬਣ ਰਹੀ ਹੈ। ਚਾਰ ਦੋ ਦਾ ਵਰਗ ਹੈ, ਨੌ ਤਿੰਨ ਦਾ ਵਰਗ ਹੈ, ਸੋਲਾਂ ਵਰਗ ਮਤਲਬ ਸਕੇਅਰ, ਦੋ ਦੂਣੀ ਚਾਰ। ਜੇ ਨਹੀਂ ਸਮਝ ਲੱਗਿਆ ਇੱਦਾਂ ਲਿਖ ਲਓ, ਕੀ ਹੈ? ਦੋ ਦੂਣੀ ਚਾਰ, ਨੌ ਤੀਓ ਤੀਓ ਨੌ। ਜੇ ਇੱਕ ਦੋ ਰਕਮਾਂ ਸੀ ਤਾਂ ਦੋ ਦੂਣੀ ਚਾਰ। ਇੱਥੇ ਰਕਮਾਂ ਕਿੰਨੀਆਂ? ਤਿੰਨ ਤੀਓ ਤੀਓ ਨੌ। ਰਕਮਾਂ ਕਿੰਨੀਆਂ ਦੇਖੋ, ਇੱਕ ਦੋ ਤਿੰਨ ਚਾਰ, ਚਾਰ ਰਕਮਾਂ ਨੇ ਤਾਂ ਚੌਕਮ ਚੌਕੀ ਸੋਲਾਂ। ਉਰੇ ਰਕਮਾਂ ਕਿੰਨੀਆਂ ਨੇ? ਪੰਜ ਨੇ, ਤਾਂ ਪੰਜ ਪੰਜ ਪੱਚੀ, ਪੰਜ ਪੰਜ ਪੱਚੀ। ਹੁਣ ਮੈਨੂੰ ਤੁਹਾਨੂੰ ਦੱਸਣ ਦੀ ਲੋੜ ਨਹੀਂ, ਰਕਮਾਂ ਗਿਣ ਲਓ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ। ਤਾਂ ਆਨਸਰ ਕਿੰਨਾ ਹੋਊਗਾ? ਨੌ ਗੁਣਾ ਨੌ, ਤਾਂ ਨੌ ਨੇ ਕਿੰਨਾ ਹੁੰਦਾ? ਇਕਿਆਸੀ। ਤਾਂ ਤੁਸੀਂ ਆਪਸ਼ਨ ਚੌਥੀ ਦੇ ਉੱਤੇ ਟਿੱਕ ਲਗਾ ਦੇਣੇ। ਇਹ ਵੀ ਬੜਾ ਇੰਟਰਸਟਿੰਗ ਜਿਹਾ ਸਵਾਲ, ਆਰਾਮ ਨਾਲ ਸਮਝ ਲਿਓ, ਕੁਛ ਵੀ ਨਹੀਂ ਹੈਗਾ। ਮੈਂ ਪੰਜ ਅੰਕਾਂ ਦੀ ਸੰਖਿਆ ਹਾਂ। ਲਓ ਜੀ, ਇੱਕ ਦੋ ਤਿੰਨ ਚਾਰ ਤੇ ਇੱਕ ਪੰਜ, ਪੰਜ ਨਾਲ ਵੰਡੀ ਜਾ ਸਕਦੀ ਹਾਂ ਪਰ ਦਸ ਨਾਲ ਨਹੀਂ। ਹੁਣ ਜਿਹੜੀ ਸੰਖਿਆ ਪੰਜ ਨਾਲ ਵੰਡੀ ਜਾਊ ਦਸ ਨਾਲ ਨਹੀਂ, ਤਾਂ ਕਲੀਅਰ ਹੈ ਵੀ ਉਹਦੇ ਮਗਰ ਕੀ ਹੋਊਗਾ? ਪੰਜ। ਕਿਉਂ ਜ਼ੀਰੋ ਤਾਂ ਲੈ ਨਹੀਂ ਸਕਦਾ ਕਿਉਂਕਿ ਦਸ 'ਤੇ ਵੰਡੀ ਨਹੀਂ ਜਾਂਦੀ। ਮੇਰੇ ਦਸਵੇਂ ਅਤੇ ਹਜ਼ਾਰਵੇਂ, ਦਸਵਾਂ ਮਤਲਬ ਆਹ ਦਸਵਾਂ ਬੇਟਾ ਜਿੱਥੇ ਮੈਂ ਹੁਣ ਐਰੋ ਲਾਇਆ, ਹੁਣ ਮੈਂ ਹਟਾਤਾ, ਆਹ ਹਜ਼ਾਰਵਾਂ ਸਥਾਨ ਹੈ, ਹਟਾਤਾ। ਕੀ ਹੈ? ਕਰਮਵਾਰ ਦੂਜੀ ਅਤੇ ਤੀਜੀ ਕਿਹੜੀ ਸੰਖਿਆ ਕੀ ਪ੍ਰਾਈਮ ਨੰਬਰ ਨੇ? ਦੂਜਾ ਪ੍ਰਾਈਮ ਨੰਬਰ ਕੀ ਹੈ? ਤਿੰਨ। ਪਹਿਲਾ ਪ੍ਰਾਈਮ ਨੰਬਰ ਬੇਟਾ ਦੋ ਹੁੰਦਾ, ਫਿਰ ਤਿੰਨ, ਫਿਰ ਪੰਜ, ਫਿਰ ਸੱਤ। ਤੇ ਹਜ਼ਾਰਵੇਂ ਸਥਾਨ 'ਤੇ ਕੀ ਹੈ? ਤੀਜੀ ਭਾਜ ਸੰਖਿਆ। ਤੀਜੀ ਤੋਂ ਭਾਵ ਕੀ ਹੈ? ਪੰਜ। ਸੈਂਕੜੇ ਸਥਾਨ 'ਤੇ ਕੀ ਹੈ? ਇੱਕ ਜਿਸਤ ਅਭਾਜ ਸੰਖਿਆ। ਸੈਂਕੜਾ ਮਤਲਬ ਆਹ ਵਾਲਾ, ਕਿਹੜੀ ਸੰਖਿਆ ਉਰੇ? ਜਿਸਤ ਨਾਲੇ ਅਭਾਜ, ਇੱਕੋ ਹੀ ਸੰਖਿਆ ਜਿਹੜੀ ਜਿਸਤ ਵੀ ਹੈ ਨਾਲੇ ਅਭਾਜ ਵੀ, ਉਹ ਕੀ ਰਹੀ ਹੈ? ਦੋ ਹੈ। ਤੇ ਦਸ ਹਜ਼ਾਰਵੇਂ ਸਥਾਨ ਕੀ ਹੈ? ਇਸ ਦਾ ਅੱਧਾ। ਇਸ ਦਾ ਮਤਲਬ ਜਿਹੜੀ ਹੁਣ ਲਿਖੀ ਹੈ ਰਕਮ, ਤੇ ਇਹਦਾ ਅੱਧਾ ਕਿੰਨਾ ਹੁੰਦਾ? ਇੱਕ। ਤਾਂ ਤੁਹਾਡੇ ਕੋਲ ਸੰਖਿਆ ਤਿਆਰ ਹੈ ਇੱਕ ਪੰਜ ਦੋ ਤਿੰਨ ਪੰਜ। ਆਪਸ਼ਨ ਲਾ ਦਿਓ ਤੀਜੀ। ਦੁਬਾਰਾ ਚੈੱਕ ਕਰ ਸਕਦੇ ਹੋ। ਸੰਖਿਆ ਦੇਖੋ ਪੰਜ ਅੰਕਾਂ ਦੀ ਹੈਗੀ ਹੈ, ਹੈਗੀ ਹੈ। ਪੰਜ ਤੇ ਵੰਡੀ ਜਾਂਦੀ ਹੈ, ਹਾਂ। ਕੌਣ ਕਹਿੰਦਾ? ਆਹ ਕਹਿੰਦਾ ਜਿਹਦੇ ਸਰਕਲ ਕੀਤਾ। ਮੇਰੇ ਦਸਵੇਂ ਅਤੇ ਹਜ਼ਾਰਵੇਂ ਸਥਾਨ ਤੇ ਦੂਜੀ ਤੇ ਤੀਜੀ ਭਾਜ ਸੰਖਿਆ। ਲਓ ਜੀ, ਦਸਵੇਂ ਸਥਾਨ ਤੇ ਦੂਜੀ ਹਜ਼ਾਰਵੇਂ ਸਥਾਨ ਤੇ ਤੀਜੀ ਹੈਗੀ ਹੈ। ਆ ਜਿਸਤ ਭਾਅ ਸੰਖਿਆ ਸੈਂਕੜੇ ਸਥਾਨ ਤੇ, ਆ ਉਦੋਂ ਅੱਧੀ, ਤਾਂ ਆਨਸਰ ਕਿੰਨਾ ਤੁਹਾਡਾ? ਨੰਬਰ ਤਿੰਨ। ਸਭ ਤੋਂ ਛੋਟੀ ਤਿੰਨ ਅੰਕਾਂ ਦੀ ਸੰਖਿਆ ਨੂੰ ਸਭ ਤੋਂ ਵੱਡੀ ਦੋ ਸੰਖਿਆ ਦੀ ਸੰਖਿਆ ਨਾਲ ਗੁਣਾ ਕੀਤਾ ਜਾਂਦਾ ਹੈ। ਸਭ ਤੋਂ ਛੋਟੀ ਤਿੰਨ ਅੰਕਾਂ ਦੀ ਸੰਖਿਆ ਹੁੰਦੀ ਹੈ ਬੇਟਾ ਸੌ। ਕਿਹਦੇ ਨਾਲ ਗੁਣਾ ਕੀਤਾ ਜਾਂਦਾ? ਦੋ ਅੰਕਾਂ ਦੀ ਵੱਡੀ ਨੜਿਨਵੇਂ। ਤੇ ਜਿੰਨਾ ਵੀ ਗੁਣਨਫਲ ਆ ਗਿਆ, ਗੁਣਾ ਕਰਨ ਦੀ ਲੋੜ ਨਹੀਂ ਹੈਗੀ, ਗੁਣਾ ਮੈਂ ਕਰਤਾ, ਲਓ ਜੀ ਗੁਣਾ ਹੋ ਗਈ। ਸਭ ਤੋਂ ਛੋਟੀ ਦੋ ਅੰਕਾਂ ਦੀ ਟਾਂਕ ਸੰਖਿਆ ਨਾਲ ਵੰਡਿਆ ਜਾਂਦਾ ਹੈ। ਸਭ ਤੋਂ ਛੋਟੀ ਦੋ ਅੰਕਾਂ ਦੀ ਟਾਂਕ ਸੰਖਿਆ ਕਿਹੜੀ ਹੈ? ਸਭ ਤੋਂ ਛੋਟੀ ਦੋ ਅੰਕਾਂ ਦੀ ਟਾਂਕ ਸੰਖਿਆ ਕਿਹੜੀ ਹੁੰਦੀ ਹੈ? ਦੋ ਅੰਕ ਕਿੱਥੋਂ ਸ਼ੁਰੂ ਹੋ ਜਾਂਦੇ ਨੇ? ਦਸ ਤੋਂ। ਕਿੱਥੋਂ ਤੱਕ ਚੱਲਦੇ ਨੇ? ਨੜਿਨਵੇਂ। ਤਾਂ ਟਾਂਕ ਸੰਖਿਆਵਾਂ ਕਿੱਥੋਂ ਸ਼ੁਰੂ ਹੁੰਦੀ ਹੈ ਸਭ ਤੋਂ ਛੋਟੀਆਂ? ਗਿਆਰਾਂ, ਤੇਰਾਂ, ਪੰਦਰਾਂ। ਤਾਂ ਸਭ ਤੋਂ ਛੋਟੀ ਕਿਹੜੀ ਹੈ? ਗਿਆਰਾਂ। ਤੈਨੂੰ ਕੀਤੇ ਵੰਡ ਦੋ? ਗਿਆਰਾਂ ਤੇ। ਗਿਆਰਾਂ ਏਕਮ ਗਿਆਰਾਂ, ਗਿਆਰਾਂ ਨਾਮ ਨੜਿਨਵੇਂ। ਤਾਂ ਕਿੰਨਾ ਬਚ ਗਿਆ? ਨੌ ਗੁਣਾ ਸੌ। ਤਾਂ ਨੌ ਗੁਣਾ ਸੌ ਕਿੰਨਾ ਹੁੰਦਾ? ਨੌ ਸੌ। ਤਾਂ ਮੇਰਾ ਆਨਸਰ ਕਿੰਨਾ ਆ ਗਿਆ? ਆਪਸ਼ਨ ਨੰਬਰ ਚਾਰ। ਬੇਟਾ, ਜੇ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਤੁਹਾਨੂੰ ਸਮੇਂ-ਸਮੇਂ ਤੇ ਵੀਡੀਓ ਮਿਲਦੀਆਂ ਰਹਿਣ। Thank you.